ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਦਾਦੀ ਜੀ ਤੁਹਾਨੂੰ ਬਿਨਾਂ ਘਿਓ ਤੋਂ ਚੂਰੀ ਬਣਾਉਣੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਬਿਨਾਂ ਘਿਓ ਤੋਂ ਚੂਰੀ ਬਣਾਉਣੀ ਦੱਸਦੇ ਹਾਂ। ਜੇ ਕਿਸੇ ਦਾ ਬੀਪੀ ਵਧਿਆ ਹੁੰਦਾ ਹੈ ਜਾਂ ਕਿਸੇ ਨੂੰ ਘਿਓ ਗਰਮਾਈ ਕਰਦਾ, ਆਪਾਂ ਚੂਰੀ ਵੀ ਨਹੀਂ ਖਾਂਦੇ ਉਹਦੇ ਕਰਕੇ। ਆਪਾਂ ਇਸ ਤਰੀਕੇ ਦੀ ਚੂਰੀ ਬਣਾਵਾਂਗੇ ਜਿਹੜੀ ਆਪਾਂ ਸਾਰੇ ਖਾ ਸਕਦੇ ਹਾਂ। ਚਾਹੇ ਬੀਪੀ ਵਧਿਆ ਹੋਵੇ, ਚਾਹੇ ਗਰਮਾਈ ਕਰਦੀ ਹੋਵੇ, ਚੂਰੀ ਉਹਨੂੰ ਹਰ ਇੱਕ ਨੂੰ ਫਿੱਟ ਬੈਠੂਗੀ। ਇਹਦੇ ਵਿੱਚ ਆਪਾਂ ਚਾਹੇ ਦੋ ਰੋਟੀਆਂ ਦੀ ਬਣਾਉਣੀ ਹੈ ਚੂਰੀ, ਚਾਹੇ ਚਾਰ ਦੀ ਬਣਾਉਣੀ ਹੈ, ਇਹ ਤੁਹਾਡੀ ਮਰਜ਼ੀ ਹੈ। ਇਹਦੇ ਵਿੱਚ ਆਪਾਂ ਰੋਟੀ ਲੈ ਲਈ, ਸ਼ੱਕਰ ਪਾ ਲਓ, ਚਾਹੇ ਦੇਸੀ ਸ਼ੱਕਰ ਬਹੁਤ ਵਧੀਆ ਰਹਿੰਦੀ ਹੈ, ਇਹ 'ਚ ਕੈਲਸ਼ੀਅਮ ਵੀ ਹੁੰਦੀ ਹੈ। ਚਾਹੇ ਆਪਾਂ ਖੰਡ ਲੈ ਲਓ, ਇਹ ਆਪਣੀ ਮਰਜ਼ੀ ਹੈ। ਜਾਣੀ ਵੈਸੇ ਤਾਂ ਜੇ ਘਰ ਦੀ ਸ਼ੱਕਰ ਹੋਵੇ ਤਾਂ ਬਹੁਤ ਵਧੀਆ। ਇਹ ਸ਼ੱਕਰ ਪਾ ਲਓ, ਸ਼ੱਕਰ ਟੇਸਟ ਮੁਤਾਬਕ ਪਾ ਲਓ, ਜਿੰਨੀ ਕੁ ਵੀ ਪਾਉਣੀ ਹੈ ਤੁਸੀਂ, ਦੋ ਚਾਰ ਚਮਚੇ, ਘੱਟ ਵੱਧ ਮਿੱਠਾ ਇਹ ਆਪਣੀ ਮਰਜ਼ੀ ਹੈ। ਇਹਦੇ ਵਿੱਚ ਆਪਾਂ ਘਿਓ ਦੀ ਜਗ੍ਹਾ ਦੇ ਨਾਲੋਂ ਕਰੀਮ ਪਾਵਾਂਗੇ। ਦੁੱਧ ਦੀ ਬਣੀ ਉੱਤੋਂ ਲਾਹੀ ਹੋਈ ਕਰੀਮ ਵਿੱਚ ਪਾ ਕੇ ਚੂਰੀ ਬਣਾ ਲਓ। ਚੂਰੀ ਟੇਸਟੀ ਵੀ ਬਣਦੀ ਹੈ ਅਤੇ ਨਾਲੇ ਗਰਮਾਈ ਨਹੀਂ ਕਰਦੀ। ਇਹਦੇ ਬਹੁਤ ਫਾਇਦੇ ਨੇ, ਨਾਲੇ ਹਾਜ਼ਮ ਆ ਜਾਂਦੀ ਹੈ। ਕਿਸੇ ਨੂੰ ਵੀ ਚੂਰੀ ਬਣਾਉਣ ਖਾਣ ਦਾ ਸ਼ੌਂਕ ਹੋਵੇ, ਉਹ ਵਿਗਾੜ ਕਰਦਾ ਜੀ ਸਾਰਿਆਂ ਦਾ ਕਰਦਾ ਆਪਣਾ ਵੀ ਆਪਾਂ ਚੂਰੀ ਖਾਈਏ। ਇਹਦੇ ਵਿੱਚ ਪਤਾ ਵੀ ਨਹੀਂ ਲੱਗਦਾ ਵੀ ਆਪਾਂ ਘਿਓ ਦੀ ਚੂਰੀ ਬਣਾਈ ਹੈ ਜਾਂ ਆਪਾਂ ਕਰੀਮ ਤੋਂ ਬਣਾਈ ਹੈ। ਇਹ ਬਿਲਕੁਲ ਵਿਗਾੜ ਨਹੀਂ ਕਰਦੀ ਹੈਗੀ। ਕਰੀਮ ਘੱਟ ਵੱਧ ਪਾ ਲਓ, ਘਰ 'ਚ ਕਰੀਮ ਆਪਣੇ ਸਾਰਿਆਂ ਦੇ ਹੁੰਦੀ ਹੈ ਦੁੱਧ 'ਤੇ। ਤਾਜ਼ੀ ਕਰੀਮ ਲਾ ਲਓ, ਲਾ ਕੇ ਵਿੱਚ ਚੂਰੀ ਬਣਾ ਕੇ ਖਾ ਲਓ, ਬਹੁਤ ਵਧੀਆ ਰਹੂਗਾ, ਨਾਲੇ ਸਿਹਤ ਵਾਸਤੇ ਕਦੇ ਵੀ ਗਰਮਾਈ ਨਹੀਂ ਹੋਊਗੀ। ਇਹ ਸਾਰੇ ਭੈਣ ਭਾਈ ਕਰਕੇ ਇੱਕ ਵਾਰ ਜ਼ਰੂਰ ਟਰਾਈ ਮਾਰ ਕੇ ਦੇਖਿਓ, ਤੁਹਾਨੂੰ ਕਦੇ ਵੀ ਵਿਗਾੜ ਨਹੀਂ ਕਰਦੀ ਚੂਰੀ। ਇਸ ਤਰੀਕੇ ਨਾਲ ਚੂਰੀ ਲੈ ਤਿਆਰ ਹੋ ਗਈ ਹੈ, ਹੁਣ ਆਪਾਂ ਖਾ ਸਕਦੇ ਹਾਂ ਸਾਰੇ ਜਾਣੇ। ਚਾਹੇ ਛੋਟੀਆਂ ਪਿੰਨੀਆਂ ਬਣਾ ਲਓ, ਚਾਹੇ ਵੱਡੀਆਂ, ਇੱਕ ਵਾਰ ਜ਼ਰੂਰ ਟਰਾਈ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ, DESI VILLAGE LIFE T V.
ਹੁਣ ਆਪਣੀ ਚੂਰੀ ਬਣ ਕੇ ਤਿਆਰ ਹੈ, ਬਹੁਤ ਟੇਸਟੀ ਬਣ ਜਾਂਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਮਾਰ ਕੇ ਦੇਖਿਓ, ਖਾ ਕੇ ਦੇਖਿਓ ਕਿੰਨੀ ਵਧੀਆ ਬਣਦੀ ਹੈ ਬਿਨਾਂ ਘਿਓ ਤੋਂ ਚੂਰੀ।
ਹੁਣ ਅਸੀਂ ਹੁਣ ਅਸੀਂ ਆਪਣੀਆਂ ਵੀਡੀਓਜ਼ ਇੰਸਟਾਗ੍ਰਾਮ ਤੇ ਵੀ ਪਾਉਣ ਲੱਗਣਾ, ਤੇ ਜਦੋਂ ਅਸੀਂ ਇੰਸਟਾਗ੍ਰਾਮ ਤੇ ਪਾਈਆਂ ਤਾਂ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰ I D ਦਾ, ਤੇ ਜਾ ਕੇ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।